ਇੱਕ ਪਾਸੇ ਸਰਕਾਰ ਗੱਲਬਾਤ ਦੇ ਵਿੱਚ ਹੈ ਵੀ ਜੋ ਸਾਡੇ ਚੌਂਕੇ ਸਕੂਲ ਦੇ ਮੈਟਰ ਦੇ ਵਿੱਚ ਦੋ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ ਜੋ 307 ਦੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਪਿਛਲੇ 9 ਮਹੀਨਿਆਂ ਤੋਂ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਸੀ, ਉੱਥੇ ਸਕੂਲਾਂ ਨੂੰ, ਵਿੱਦਿਆ ਨੂੰ, ਪੜ੍ਹਾਈ ਨੂੰ ਬਚਾ ਰਹੇ ਸੀ, ਲੋਕਾਂ ਦੀ ਗੱਲ ਕਰ ਰਹੇ ਸੀ। ਝੂਠੇ ਪਰਚੇ ਦੇ ਕੇ bhagwantmann ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ। ਜੇ ਉਹਦੇ ਤੇ 9 ਮਹੀਨਿਆਂ ਬਾਅਦ ਸੂਬਾ ਕਮੇਟੀ ਵੱਲੋਂ ਵੱਡਾ ਐਕਸ਼ਨ ਕੀਤਾ ਜਾਣਾ ਸੀ, ਅੱਜ ਡੀਸੀ ਦਫ਼ਤਰ ਬਠਿੰਡਾ ਦਾ ਘਿਰਾਓ ਕਰਨਾ ਸੀ ਪੱਕੇ ਤੌਰ ਤੇ। ਇੱਕ ਪਾਸੇ ਸਰਕਾਰ ਆਂਹਦੀ ਹੈ ਵੀ ਗੱਲਬਾਤ ਕਰੋ, ਰਾਤ ਡੀਆਈਜੀ, ਐਸਐਸਪੀ ਬਠਿੰਡਾ, ਡੀਸੀ ਇੱਕ ਪਾਸੇ ਸੂਬਾ ਆਗੂਆਂ ਨਾਲ ਗੱਲ ਕਰ ਰਹੇ ਨੇ ਤੇ ਇੱਕ ਪਾਸੇ ਕਹਿ ਰਹੇ ਨੇ ਭੁੱਚੋ ਦੇ ਵਿੱਚ ਆਪਾਂ ਗੱਲ ਕਰਾਂਗੇ, ਸੁਬਾਹ ਦਾ ਰੱਖ ਲਓ, ਤੇ ਦੂਜੇ ਪਾਸੇ ਘਰਾਂ ਦੇ ਵਿੱਚ ਸਾਨੂੰ ਰਿਟੇਨ ਕੀਤਾ ਜਾਂਦਾ ਹੈ। ਮੁਲਾਜ਼ਮ ਸਾਡੇ ਸੂਬਾ ਦੇ ਆਏ ਨੇ ਵੀ ਪੰਜਾਬ ਸਰਕਾਰ ਦੇ bhagwantmann ਨੂੰ ਪੁੱਛਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ, ਜੋ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਦੱਬ ਲਏਗਾ ਇਹ? ਘਰਾਂ 'ਚ ਰਿਟੇਨ ਕਰਕੇ ਤੂੰ ਰੱਖ ਲਏਗਾ ਇਹ? ਕਿੰਨਾ ਕੁ ਚਿਰ ਰੱਖੇਗਾ, ਕਿੰਨਾ ਕੁ ਚਿਰ ਦੱਬੇਗਾ? ਕੀ ਅਸੀਂ ਕੋਈ ਵੱਡੇ ਕੋਈ ਅਪਰਾਧ ਕੀਤੇ ਹੋਏ ਨੇ ਵੀ ਘਰਾਂ ਦੇ ਵਿੱਚ ਰਿਟੇਨ ਕਰੋ? ਕੀ ਇਹਦੇ 'ਚ ਕੀਤਾ ਕੀ ਹੋਇਆ? ਕੀ ਇੱਥੇ ਪੜ੍ਹਾਈ ਦੀ, ਕੀ ਵਿੱਦਿਆ ਦੀ, ਕੀ ਇਲਾਜ ਦੀ, ਕੀ ਕਿਸਾਨ ਦੀ, ਕੀ ਮਜ਼ਦੂਰ ਦੀ, ਕੀ ਰੁਜ਼ਗਾਰ ਦੀ ਗੱਲ ਕਰਨਾ ਇਸ ਪੰਜਾਬ ਤੇ ਇਸ ਮੁਲਕ ਦੇ ਵਿੱਚ ਗੁਨਾਹ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Global Punjabtv. Punjab ਦੇ ਵਿੱਚ ਅੱਜ ਸਵੇਰ ਤੋਂ ਹੀ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ। ਪੰਜਾਬ ਪੁਲਿਸ ਦੇ ਵੱਲੋਂ ਸ਼ੁੱਕਰਵਾਰ ਤੜਕੇ ਯਾਨੀ ਕਿ ਅੱਜ ਕਿਸਾਨ ਆਗੂਆਂ ਦੇ ਘਰਾਂ ਉੱਤੇ ਛਾਪੇਮਾਰੀ ਕਰਕੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਕਾਰਵਾਈ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਕਿਸਾਨਾਂ ਦੇ ਵੱਲੋਂ ਦਿੱਤੇ ਜਾਣ ਵਾਲੇ ਧਰਨੇ ਨੂੰ ਰੋਕਣ ਦੇ ਲਈ ਕੀਤੀ ਗਈ ਦੱਸੀ ਜਾ ਰਹੀ ਹੈ। ਤੇ ਜਾਣਕਾਰੀ ਅਨੁਸਾਰ ਅੱਜ ਤੜਕੇ ਕਰੀਬ 5 ਵਜੇ ਪੁਲਿਸ ਦੀਆਂ ਟੀਮਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਪਹੁੰਚੀਆਂ, ਪਰ ਉਹ ਘਰ ਉੱਤੇ ਮੌਜੂਦ ਨਾ ਪਾਏ ਗਏ। ਇਸੇ ਤਰ੍ਹਾਂ ਸੰਗਰੂਰ ਜ਼ਿਲ੍ਹੇ ਸਮੇਤ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿਸਾਨ ਆਗੂਆਂ ਦੀਆਂ ਰਿਹਾਇਸ਼ ਗਾਹਾਂ ਉੱਤੇ ਛਾਪੇਮਾਰੀ ਕੀਤੀ ਗਈ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਅਨੁਸਾਰ ਪੁਲਿਸ ਨੇ ਘਰਾਚੋਂ, ਮਹੱਲਾ ਗੰਡੂਆ ਅਤੇ ਉਗਰਾਹਾਂ ਸਮੇਤ ਦਰਜਨਾਂ ਪਿੰਡਾਂ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਉੱਤੇ ਦਬਿਸ਼ ਦਿੱਤੀ ਹੈ। ਯੂਨੀਅਨ ਦਾ ਦੋਸ਼ ਹੈ ਕਿ ਪ੍ਰਸ਼ਾਸਨ ਲੋਕਤਾਂਤਰਿਕ ਤਰੀਕੇ ਦੇ ਨਾਲ ਹੋ ਰਹੇ ਵਿਰੋਧ ਪ੍ਰਦਰਸ਼ਨਾਂ ਨੂੰ ਦਬਾਉਣ ਦੀ ਹੁਣ ਕੋਸ਼ਿਸ਼ ਕਰ ਰਿਹਾ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਕੀਤੀ ਗਈ ਕਾਰਵਾਈ ਦੀ ਸੀਸੀਟੀਵੀ ਫੁਟੇਜ ਵੀ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ।
ਹਾਂਜੀ, ਮੈਂ ਬਿੱਟੂ ਮੱਲਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਅੱਜ ਜੋ ਬਠਿੰਡੇ ਦੇ ਵਿੱਚ ਸਾਡਾ ਪੱਕਾ ਮੋਰਚਾ ਲੱਗਣਾ ਸੀ, ਜੋ ਡੀਸੀ ਦਫ਼ਤਰ ਦਾ ਘਿਰਾਓ ਸੀਗਾ ਬਠਿੰਡੇ ਦੇ ਵਿੱਚ, ਸੂਬਾ ਕਮੇਟੀ ਐਕਸ਼ਨ ਸੀਗਾ, ਉਹਦੇ ਵਿੱਚ ਇੱਕ ਪਾਸੇ ਸਰਕਾਰ ਗੱਲਬਾਤ ਦੇ ਵਿੱਚ ਹੈ ਵੀ ਜੋ ਸਾਡੇ ਚੌਂਕੇ ਸਕੂਲ ਦੇ ਮੈਟਰ ਦੇ ਵਿੱਚ ਦੋ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ ਜੋ 307 ਦੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਪਿਛਲੇ 9 ਮਹੀਨਿਆਂ ਤੋਂ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਸੀ, ਉੱਥੇ ਸਕੂਲਾਂ ਨੂੰ, ਵਿੱਦਿਆ ਨੂੰ, ਪੜ੍ਹਾਈ ਨੂੰ ਬਚਾ ਰਹੇ ਸੀ, ਲੋਕਾਂ ਦੀ ਗੱਲ ਕਰ ਰਹੇ ਸੀ। ਝੂਠੇ ਪਰਚੇ ਦੇ ਕੇ bhagwantmann ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ। ਜੇ ਉਹਦੇ ਤੇ 9 ਮਹੀਨਿਆਂ ਬਾਅਦ ਸੂਬਾ ਕਮੇਟੀ ਵੱਲੋਂ ਵੱਡਾ ਐਕਸ਼ਨ ਕੀਤਾ ਜਾਣਾ ਸੀ, ਅੱਜ ਡੀਸੀ ਦਫ਼ਤਰ ਬਠਿੰਡਾ ਦਾ ਘਿਰਾਓ ਕਰਨਾ ਸੀ ਪੱਕੇ ਤੌਰ ਤੇ, ਤਾਂ ਇੱਕ ਪਾਸੇ ਸਰਕਾਰ ਆਂਹਦੀ ਹੈ ਵੀ ਗੱਲਬਾਤ ਕਰੋ। ਰਾਤ ਡੀਆਈਜੀ, ਐਸਐਸਪੀ ਬਠਿੰਡਾ, ਡੀਸੀ ਇੱਕ ਪਾਸੇ ਸੂਬਾ ਆਗੂਆਂ ਨਾਲ ਗੱਲ ਕਰ ਰਹੇ ਨੇ ਤੇ ਇੱਕ ਪਾਸੇ ਕਹਿ ਰਹੇ ਨੇ ਭੁੱਚੋ ਦੇ ਵਿੱਚ ਆਪਾਂ ਗੱਲ ਕਰਾਂਗੇ, ਸੁਬਾਹ ਦਾ ਰੱਖ ਲਓ, ਤੇ ਦੂਜੇ ਪਾਸੇ ਘਰਾਂ ਦੇ ਵਿੱਚ ਸਾਨੂੰ ਰਿਟੇਨ ਕੀਤਾ ਜਾਂਦਾ ਹੈ। ਮੁਲਾਜ਼ਮ ਸਾਡੇ ਸੁਬਾਹ ਦੇ ਆਏ ਨੇ 5 ਵਜੇ ਦੇ ਤੇ ਵੀ ਤੁਸੀਂ ਭਾਈ ਘਰੋਂ ਬਾਹਰ ਨਹੀਂ ਜਾ ਸਕਦੇ। ਤੁਸੀਂ ਦੇਖ ਸਕਦੇ ਹੋ ਆਹ ਹਾਲਾਤ ਹੈ ਵੀ ਪੰਜਾਬ ਸਰਕਾਰ ਦੇ bhagwantmann ਨੂੰ ਪੁੱਛਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ, ਜੋ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਦੱਬ ਲੇਗਾ ਹੈ? ਘਰਾਂ 'ਚ ਰਿਟੇਨ ਕਰਕੇ ਤੂੰ ਰੱਖ ਲੇਗਾ ਹੈ? ਕਿੰਨਾ ਕੁ ਚਿਰ ਰੱਖੇਗਾ, ਕਿੰਨਾ ਕੁ ਚਿਰ ਦੱਬੇਗਾ? ਪਰ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਆਂਹਦੇ ਸੀਗੇ ਵੀ ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਆਮ ਘਰਾਂ ਦੇ ਵਿੱਚੋਂ ਆਏ ਆ। ਤੁਸੀਂ ਦੇਖੋ ਹੁਣ ਤੁਸੀਂ ਘਰਾਂ ਦੇ ਵਿੱਚੋਂ ਵੀ ਨਹੀਂ ਨਿਕਲ ਸਕਦੇ। ਕੀ ਅਸੀਂ ਕੋਈ ਵੱਡੇ ਕੋਈ ਅਪਰਾਧ ਕੀਤੇ ਹੋਏ ਨੇ ਵੀ ਘਰਾਂ ਦੇ ਵਿੱਚ ਰਿਟੇਨ ਕਰੋ? ਕੀ ਇਹਦੇ ਚ ਕੀਤਾ ਕੀ ਹੋਇਆ? ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਕਿਰਤੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਨਾ ਕੀ ਗੁਨਾਹ ਹੈ? ਕੀ ਇੱਥੇ ਪੜ੍ਹਾਈ ਦੀ, ਕੀ ਵਿੱਦਿਆ ਦੀ, ਕੀ ਇਲਾਜ ਦੀ, ਕੀ ਕਿਸਾਨ ਦੀ, ਕੀ ਮਜ਼ਦੂਰ ਦੀ, ਕੀ ਰੁਜ਼ਗਾਰ ਦੀ ਗੱਲ ਕਰਨਾ ਇਸ ਪੰਜਾਬ ਤੇ ਇਸ ਮੁਲਕ ਦੇ ਵਿੱਚ ਗੁਨਾਹ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਆਹ ਹੈ ਆਮ ਲੋਕਾਂ ਦੀ ਸਰਕਾਰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਤੇ ਦੂਜੀ ਗੱਲ, ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਤੇ ਇੱਥੋਂ ਦੇ ਲੀਡਰ ਹੈ, ਇਹ ਆਂਹਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਇਹਨਾਂ ਤੇ ਬਰੀਕੀ ਨਜ਼ਰ ਰੱਖੋ, ਇਹਨਾਂ ਦੀਆਂ ਕਮੀਆਂ ਭਾਲੋ, ਇਹਨਾਂ ਦੀਆਂ ਕਮਜ਼ੋਰੀਆਂ ਭਾਲੋ, ਭਾਲ ਲਓ ਬਈ ਕਮਜ਼ੋਰੀਆਂ ਜਿਹੜੀਆਂ ਤੁਹਾਨੂੰ ਉੱਥੇ ਆਉਂਦੀਆਂ ਸਾਡੀਆਂ, ਦੇਖ ਲਓ ਕੀ ਕਮਜ਼ੋਰੀਆਂ, ਅਸੀਂ ਕੀ ਕਰਦੇ ਹਾਂ। ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਨਾ ਅੱਜ ਰੁਕਾਂਗੇ ਨਾ ਕੱਲ੍ਹ ਰੁਕਾਂਗੇ। ਪਰਚੇ ਕਰ ਦਿਓ, ਜੇਲ੍ਹਾਂ 'ਚ ਕਰ ਦਿਓ। ਮੈਂ ਤਾਂ ਬਾਈ ਵਰਗਿਆਂ ਨੂੰ ਆਖਿਆ ਸੀ ਵੀ ਗ੍ਰਿਫਤਾਰ ਕਰ ਲਓ, ਵੀ ਗ੍ਰਿਫਤਾਰ ਕਰਕੇ ਬਾਈ ਤੁਸੀਂ ਪਰਚਾ ਦੇ ਦਿਓ, ਜੇਲ੍ਹ 'ਚ ਸੁੱਟ ਦਿਓ ਸਾਨੂੰ ਵੀ, ਲੈ ਜਾਓ ਸਾਨੂੰ ਇੱਥੋਂ। ਪਰ ਇਹ ਗੱਲ ਆ ਵੀ ਜੇ ਤੁਸੀਂ ਕਹੋ ਵੀ ਰਿਟੇਨ ਕਰਕੇ ਆਏ ਅਸੀਂ ਘਰਾਂ ਦੇ ਵਿੱਚ ਅਸੀਂ ਆਵਾਜ਼ ਦੱਬ ਲਾਂਗੇ, ਇਹ ਭਗਵੰਤ ਸਿੰਘ ਕਿਤੇ ਨਹੀਂ ਹੋਣਾ। ਲੋਕ ਵੱਡੇ ਹੁੰਦੇ ਆ, ਜੇ ਲੋਕਾਂ ਦੀ ਆਵਾਜ਼ ਐ ਦੱਬੀ ਜਾਂਦੀ ਫਿਰ ਅੱਜ ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਹੋਣਾ ਸੀਗਾ, ਕਿਉਂਕਿ ਜਲਿਆਂਵਾਲਾ ਬਾਗ ਦੇ ਵਿੱਚ ਲਾਸ਼ਾਂ ਦਾ ਖੂਹ ਭਰਤਾ, ਪਰ ਲੋਕਾਂ ਦੀ ਆਵਾਜ਼ ਨਹੀਂ ਬੰਦ ਹੋਈ। ਤੇ ਤੂੰ ਕਿਹੜੀ ਬਾਗ ਦੀ ਮੂਲੀ ਆ? ਤੂੰ ਕਿੰਨਾ ਕੁ ਕੀ ਕਰੇਂਗਾ? ਤੇਰੇ 11 ਮਹੀਨੇ ਰਹਿ ਗਏ, ਤੁਹਾਨੂੰ ਪਿੰਡਾਂ ਦੇ ਵਿੱਚ ਦੀ ਨਾ ਲੋਕ ਭਜਾਉਣਗੇ। ਇਹ ਗੱਲ ਤਾਂ ਯਾਦ ਰੱਖਿਓ ਤੁਸੀਂ, ਜਿਹੜਾ ਤੁਸੀਂ ਇਸ ਹਸ਼ਰ ਦੇ ਵਿੱਚ ਉਤਰੇ ਹੋਏ ਹੋ ਤੇ ਤੁਹਾਨੂੰ ਲੋਕ ਜਵਾਬ ਦੇਣਗੇ। ਪਰ ਐਂ ਰਿਟੇਨ ਕਰਨਾ ਤੜਕੇ ਦੇ 3-3 ਵਜੇ, 4-4 ਵਜੇ, ਤੇ ਅਸੀਂ ਆਖਦੇ ਹਾਂ ਠੀਕ ਆ, ਇਹਨਾਂ ਦੀ ਡਿਊਟੀ ਹੈ, ਇਹਨਾਂ ਦੀਆਂ ਮਜਬੂਰੀਆਂ ਹੈ, ਪਰ ਇਸ ਤਰ੍ਹਾਂ ਜਿਹੜਾ ਤੂੰ ਪੰਜਾਬ ਦੇ ਵਿੱਚ ਰਾਜ ਕਰ ਰਿਹਾ ਹੈ, ਆਮ ਘਰਾਂ ਦੇ ਵਿੱਚ ਜਿਹੜੇ ਆਂਹਦੇ ਸੀ ਰੇਹੜੀ ਵਾਲਾ ਛੱਜੂ ਦਾ ਮੁੰਡਾ, ਆਮ ਘਰਾਂ ਦੇ ਵਿੱਚੋਂ ਅਸੀਂ ਤੁਰੇ ਹਾਂ, ਅਸੀਂ ਐਮਐਲਏ ਬਣ ਕੇ ਅਸੀਂ ਪੰਜਾਬ ਦਾ ਸੁਧਾਰ ਕਰ ਦਿਆਂਗੇ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹੋ ਜਿਹਾ ਪ੍ਰਬੰਧ ਦੇਵਾਂਗੇ, ਆਹ ਪ੍ਰਬੰਧ ਦੇ ਰਹੇ ਹੋ ਤੁਸੀਂ। ਜੋ ਲੋਕਾਂ ਦੀ ਆਵਾਜ਼ ਕਰ ਰਹੇ ਹੋ ਉਹਨਾਂ ਨੂੰ ਤੁਸੀਂ ਘਰਾਂ ਦੇ ਵਿੱਚ ਦੱਬ ਕੇ ਕੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਲਓਗੇ? ਐ ਤੁਹਾਨੂੰ ਪਿੰਡਾਂ ਵਿੱਚ ਦੀ ਨਾ ਆਉਂਗੇ, ਤੁਹਾਨੂੰ ਪਿੰਡਾਂ 'ਚ ਸਬਕ ਸਿਖਾਵਾਂਗੇ, ਇਹ ਗੱਲ ਤੁਸੀਂ ਯਾਦ ਰੱਖ ਲਿਓ। ਪਰ ਲੋਕਾਂ ਦੀ ਆਵਾਜ਼ ਨਹੀਂ ਦੱਬ ਸਕਦੇ ਅਸੀਂ। ਸਾਨੂੰ ਵੀ ਚਾਹੇ ਜੇਲ੍ਹਾਂ 'ਚ ਸੁੱਟ ਦਿਓ, ਚਾਹੇ ਗੋਲੀ ਮਰਾ ਦਿਓ, ਜਿੱਥੇ ਮਰਜ਼ੀ ਆ ਜੀ ਮੈਦਾਨ ਦੇ ਵਿੱਚ ਦੇਖਣਾ ਪਊਗਾ, ਦੋ ਹੱਥ ਦੇਖਾਂਗੇ ਤੇਰੇ ਨਾਲ।
ਦੱਸ ਦਈਏ ਕਿ ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਉਣ ਦੀ ਯੋਜਨਾ ਬਣਾਈ ਗਈ ਸੀ ਕਿਸਾਨਾਂ ਵੱਲੋਂ ਤੇ ਧਰਨਾ ਚੌਕੇ ਆਦਰਸ਼ ਸਕੂਲ ਦੇ ਵਿਰੋਧ ਪ੍ਰਦਰਸ਼ਨ ਦੇ ਨਾਲ ਜੁੜੇ ਕਿਸਾਨ ਆਗੂਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਦਿੱਤਾ ਜਾਣਾ ਸੀਗਾ। ਯੂਨੀਅਨ ਨੇ ਸਪਸ਼ਟ ਕੀਤਾ ਹੈ ਕਿ ਸਾਰਾ ਸੰਘਰਸ਼ ਬਲਦੇਵ ਸਿੰਘ ਚੌਕੇ ਅਤੇ ਸਗਨਦੀਪ ਸਿੰਘ ਜਿਊੜ ਦੀ ਰਿਹਾਈ ਦੇ ਲਈ ਹੈ, ਜੋ ਪਿਛਲੇ 9 ਮਹੀਨਿਆਂ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ। ਯੂਨੀਅਨ ਦਾ ਇਹ ਵੀ ਦੋਸ਼ ਹੈ ਕਿ ਦੋਵਾਂ ਆਗੂਆਂ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਇੱਕ ਭਾਵੁਕ ਪੱਖ ਵੀ ਸਾਹਮਣੇ ਆਇਆ ਹੈ, ਕਿਉਂਕਿ ਸਗਨਦੀਪ ਸਿੰਘ ਦੀ ਮਾਂ ਦੀ ਮੌਤ ਉਸੇ ਕੈਦ ਦੌਰਾਨ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਸਿਰਫ ਅੰਤਿਮ ਸੰਸਕਾਰ ਲਈ ਹੀ ਪੈਰੋਲ ਦਿੱਤੀ ਗਈ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸਾਫ਼ ਕਿਹਾ ਹੈ ਕਿ ਪੁਲਿਸ ਦੀਆਂ ਗ੍ਰਿਫਤਾਰੀਆਂ ਤੇ ਛਾਪੇਮਾਰੀਆਂ ਦੇ ਨਾਲ ਉਹਨਾਂ ਦੇ ਹੌਸਲੇ ਨਹੀਂ ਟੁੱਟਣਗੇ। ਯੂਨੀਅਨ ਨੇ ਆਗੂਆਂ ਨੇ ਐਲਾਨ ਕਰ ਦਿੱਤਾ ਹੈ ਕਿ ਬਠਿੰਡਾ ਡੀਸੀ ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਦੇ ਲਈ ਧਰਨਾ ਹਰ ਹਾਲਤ ਦੇ ਵਿੱਚ ਜਾਰੀ ਰਹੇਗਾ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਗੱਲਬਾਤ ਦੀ ਥਾਂ ਦਬਾਅ ਅਤੇ ਦਮਨ ਦਾ ਰਸਤਾ ਅਪਣਾਇਆ, ਜਿਸ ਦਾ ਜਵਾਬ ਕਿਸਾਨ ਏਕਤਾ ਤੇ ਸੰਘਰਸ਼ ਦੇ ਨਾਲ ਦੇਣਗੇ।